ਚੱਕ ਦੇ ਵੱਟ, ਚੱਕ ਦੇ ਵੱਟ।
ਅੰਗਰੇਜ਼ੀ ਬੀਟ।
ਤੇਰਾਂ ਚੌਦਾਂ ਸਾਲ ਹੋ ਚੱਲੇ ਜੀ, ਹੁਣ ਤਾਂ ਖਾਧਾ ਹੀ ਆ।
ਪੰਜਾਬੀ ਸਟਾਰ gippy grewal ਨੂੰ ਘੁੰਮਣ ਫਿਰਨ ਤੇ ਖਾਣ ਪੀਣ ਦਾ ਖੂਬ ਸ਼ੌਂਕ ਹੈ ਤੇ ਇਸੇ ਲਈ ਅੱਜ ਸਾਡੇ ਨਾਲ ਇਹ ਆਏ ਨੇ ਲੰਚ ਤੇ। ਤਾਂ ਜੈਸੇ ਇਹਨਾਂ ਨੂੰ ਘੁਮਾਵਾਂਗੇ ਵੀ, because ਇਹ ਰਿਵੋਲਵਿੰਗ ਰੈਸਟੋਰੈਂਟ ਹੈ, ਤੇ ਖਵਾਵਾਂਗੇ ਵੀ। ਪਸੰਦ ਆਇਆ ਜੀ ਖਾਣਾ?
ਅ, ਬਿਲਕੁਲ ਜੀ, ਜੇ ਪਸੰਦ ਨਾ ਆਇਆ ਹੁੰਦਾ ਤਾਂ ਮੈਂ ਇੱਥੇ ਆਉਣਾ ਹੀ ਨਹੀਂ ਸੀਗਾ ਜੀ। ਸੋ ਖਾਣਾ ਪਸੰਦ ਆਇਆ ਤਾਂ ਹੀ ਤਾਂ ਆਇਆ, ਕਿਉਂਕਿ ਮੈਂ ਆਲਰੇਡੀ ਇੱਕ ਦਿਨ ਪਹਿਲਾਂ ਆ ਚੁੱਕਿਆ। ਸਾਡੀ ਜਦੋਂ ਫਿਲਮ ਰਿਲੀਜ਼ ਸੀਗੀ ਡਬਲ ਦੀ ਟਰਬਲ, ਉਹ ਦਿਨ ਰਾਤ ਨੂੰ ਅਸੀਂ ਡਿਨਰ ਕਰਨ ਆਏ ਸੀ, ਮੈਂ, ਧਰਮ ਭਾਜੀ ਤੇ ਸੁਭਾਸ਼ ਘਈ ਜੀ, ਕਿਉਂਕਿ ਇਹ ਰੈਸਟੋਰੈਂਟ ਜਿਨ੍ਹਾਂ ਦਾ ਹੈਗਾ ਮਾਨ ਸਾਹਿਬ ਸਾਡੇ ਬਹੁਤ ਕਲੋਜ਼ ਨੇ, ਤੇ ਭਾਜੀ ਨੇ ਕਿਹਾ ਵੀ ਮੈਂ ਉੱਥੇ ਉਰੇ ਅਰੇਂਜਮੈਂਟ ਕਰ ਰਿਹਾ। ਅਸੀਂ ਸਾਰੀ ਟੀਮ ਲੈ ਕੇ, ਡਾਇਰੈਕਟਰ ਸਮੀਪ ਕੰਗ, ਸਾਰੇ ਬੰਦੇ ਲੈ ਕੇ ਅਸੀਂ ਉਰੇ ਆਏ ਤੇ ਬੜਾ ਇੰਜੋਏ ਕੀਤਾ, ਸਾਰੇ ਬੜੇ ਖੁਸ਼ ਗਏ ਜੀ।
ਠੀਕ ਹੈ ਜੀ, ਪਹਿਲਾਂ ਵੀ ਤੁਸੀਂ ਪ੍ਰੈਸ ਕਾਨਫਰੰਸ ਕਰਕੇ I think ਤੁਹਾਨੂੰ ਭੁੱਖ ਵੀ ਲੱਗੀ ਹੋਣੀ ਹੈ, ਟਾਈਮ ਵੀ ਹੋ ਗਿਆ, ਤਾਂ ਤੁਸੀਂ ਕੁਝ ਲੈਣਾ ਪਸੰਦ ਕਰੋਗੇ?
ਮੈਂ ਤਾਂ ਸਾਰਾ ਕੁਝ ਲੈਣਾ ਜੀ। ਮੈਂ ਐਕਚੁਅਲੀ ਚਾਹੁੰਦਾ ਕਿ ਮੈਂ ਕੈਮਰੇ ਦੇ ਅੱਗੇ ਨਾ ਹੀ ਖਾਵਾਂ ਜੀ। ਮੈਂ ਜਦੋਂ ਖਾਣਾ ਤਾਂ ਮੈਂ ਬਹੁਤ ਅੰਨ੍ਹੇ ਵਾਂਗੂ ਖਾਣਾ ਜੀ।
ਅੱਛਾ, ਠੀਕ ਹੈ। ਤਾਂ ਖਾਣ 'ਚ ਖਾਣ ਪੀਣ 'ਚ ਕੀ ਪਸੰਦ ਹੈ ਤੁਹਾਨੂੰ? ਤੁਹਾਡੀ ਫੇਵਰੇਟ ਡਿਸ਼ ਕਿਹੜੀ ਹੋਵੇ?
ਅ, ਵੈਸੇ ਤਾਂ ਜੀ ਮੈਨੂੰ ਘਰ ਦੀ ਰੋਟੀ ਬਹੁਤ ਪਸੰਦ ਆ ਜੀ, ਯੈਲੋ ਦਾਲ, ਭਿੰਡੀਆਂ ਭੁੰਡੀਆਂ, ਤੇ ਬਾਕੀ ਉੱਦਾਂ ਕਿਸੇ ਚੀਜ਼ ਨੂੰ ਨੋ ਨਹੀਂ ਗੀ, ਜਿਹੜਾ ਕੁਛ ਆ ਜਾਂਦਾ ਜੀ ਮੈਂ ਸਭ ਕੁਝ ਖਾ ਲੈਂਦਾ ਜੀ, ਚਾਹੇ ਕੋਈ ਕੋਈ ਚੀਜ਼ ਆ, ਮੈਂ ਹਰ ਚੀਜ਼ ਖਾ ਲੈਂਦਾ ਜੀ, ਬਾਹਲਾ ਡਰਾਮੇਬਾਜ਼ ਨਹੀਂ ਗਾ।
ਠੀਕ ਹੈ ਜੀ, ਮਤਲਬ ਉਹੀ ਗੱਲ ਹੈ ਜਿਹੜੀ ਮੀਡੀਆ 'ਚ ਪਹਿਲਾਂ ਵੀ ਹੈ ਕਿ ਡਾਊਨ ਟੂ ਅਰਥ ਨੇ, ਸਿੰਪਲ,
ਨਹੀਂ ਨਹੀਂ, ਐਕਚੁਅਲੀ ਕੀ ਹੈ ਜੀ, ਸ਼ੁਰੂ ਤੋਂ ਮੈਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਰਿਹਾ ਜੀ। ਮੈਂ ਪਿੰਡ ਜੰਮਿਆ ਪਲਿਆ, ਦਸ ਸਾਲ ਪੰਦਰਾਂ ਉੱਥੇ ਲਾਏ, ਉਦੋਂ ਬਾਅਦ ਚੰਡੀਗੜ੍ਹ ਆ ਗਿਆ, ਚੰਡੀਗੜ੍ਹ ਤੋਂ ਬਾਅਦ ਫਿਰ ਮੈਂ ਕੈਨੇਡਾ ਚਲੇ ਗਿਆ, ਦਿੱਲੀ ਰਿਹਾ, ਹਰ ਜਗ੍ਹਾ 'ਤੇ, ਕਿਉਂਕਿ ਜਿਵੇਂ ਜਿਵੇਂ ਚੀਜ਼ਾਂ ਰਹੀਆਂ, ਕਿਉਂਕਿ ਪਹਿਲਾਂ ਮੈਂ ਕਾਫੀ ਚੀਜ਼ਾਂ ਨਹੀਂ ਸੀ ਖਾਂਦਾ ਕਿ ਆਹ ਮੀਟ ਨਹੀਂ ਖਾਣਾ, ਉਹ ਚੀਜ਼ ਨਹੀਂ ਕਰਨੀ, ਆਹ ਚੀਜ਼ ਨਹੀਂ ਖਾਣੀ, ਬਟ ਹੌਲੀ ਹੌਲੀ ਫਿਰ ਕਈ ਜਗ੍ਹਾ 'ਤੇ ਆਪਸ਼ਨਸ ਹੀ ਨਹੀਂ ਸੀ ਹੁੰਦੀਆਂ, ਸੋ ਖਾਣੀਆਂ ਸ਼ੁਰੂ ਕਰਤੀਆਂ। ਹੁਣ ਮੈਂ ਕਿਸੇ ਚੀਜ਼ ਨੂੰ ਨੋ ਨਹੀਂ, ਖਾ ਹਰ ਚੀਜ਼ ਲੈਂਦਾ।
ਹਰ ਚੀਜ਼ ਖਾ ਲੈਂਦੇ ਹੋ। ਤੇ ਸਿਰਫ ਖਾਣ ਦਾ ਹੀ ਸ਼ੌਕ ਹੈ, ਬਣਾਉਣ ਦਾ ਵੀ ਸ਼ੌਕ ਹੈ ਤੁਹਾਨੂੰ? ਘਰੇ ਬਣਾਉਂਦੇ ਹੋ ਕਦੇ, ਵਾਈਫ ਨੂੰ ਖਵਾਉਂਦੇ ਹੋ ਬਣਾ ਕੇ ਜਾਂ ਬੱਚਿਆਂ ਲਈ?
ਵੈਸੇ ਤਾਂ ਮੈਂ ਸਟੂਡੈਂਟ ਹਾਂ ਜੀ ਹੋਟਲ ਮੈਨੇਜਮੈਂਟ ਦਾ, ਮੈਂ ਕਿਚਨ 'ਚ ਕਾਫੀ ਕੰਮ ਕੀਤਾ ਜੀ, ਸੋ ਇੱਦਾਂ ਦੀਆਂ ਬਹੁਤ ਡਿਸ਼ਾਂ ਬਣਾਈਆਂ ਮੈਂ, ਬਟ ਹੁਣ ਮੈਨੂੰ ਲੱਗਦਾ ਕਿ ਆਲਮੋਸਟ ਤੇਰਾਂ ਚੌਦਾਂ ਸਾਲ ਹੋ ਚੱਲੇ ਜੀ, ਹੁਣ ਤਾਂ ਖਾਧਾ ਹੀ ਆ ਚੌਦਾਂ ਸਾਲਾਂ ਤੋਂ।
ਪਰ ਕੀ ਕੀ ਬਣਾ ਲੈਂਦੇ ਹੋ ਤੁਸੀਂ?
ਮੈਂ ਸਾਰਾ ਕੁਝ ਹੀ ਬਣਾ ਲਿਆ ਜੀ। ਦੱਸੋ ਤੁਸੀਂ ਕਿਸ ਦਿਨ ਆਓ ਲੰਚ ਡਿਨਰ ਤੇ, ਮੈਂ ਸਾਰਾ ਕੁਝ ਬਣਾ ਕੇ ਖਿਲਾ ਦੂੰ ਜੀ ਤੁਹਾਨੂੰ।
ਵਾਹ ਜੀ। ਤੇ ਤੁਹਾਡੀ ਫਿਰ ਮਿ- ਮਿੱਠੇ 'ਚ ਕੀ ਪਸੰਦ ਹੈ ਤੁਹਾਨੂੰ?
ਮਿੱਠੇ 'ਚ ਵੈਸੇ ਤਾਂ ਮੈਨੂੰ ਸਾਰਾ ਕੁਝ ਪਸੰਦ ਆ ਜੀ। ਅੱਜ ਕੱਲ੍ਹ ਮੇਰਾ ਮਿੱਠਾ ਬੰਦ ਕੀਤਾ ਹੋਇਆ ਵਾ, ਮੈਂ ਮਿੱਠਾ ਮੈਂ ਬਹੁਤ ਖਾਂਦਾ ਜੀ, ਮੈਂ ਤਾਂ ਓਵਰ ਹੀ ਖਾਂਦਾ ਮਿੱਠਾ। ਮੈਨੂੰ ਲੱਗਦਾ ਕਿ ਜਿਹਨੂੰ ਕਹਿ ਦਿੰਦਾ ਕਿ ਅੰਧਾ ਧੁੰਦ ਮਿੱਠਾ ਖਾਂਦਾ, ਮੈਂ ਉਹ ਖਾਂਦਾ ਜੀ। ਕੋਈ ਵੀ ਚੀਜ਼ ਹੋਵੇ, ਖੀਰ ਹੋਵੇ, ਗੁਲਾਬ ਜਾਮਣਾ ਹੋਣ, ਰਸਗੁੱਲੇ ਹੋਣ, ਰਸ ਮਲਾਈ ਹੋਵੇ, ਹਰ ਚੀਜ਼ ਖਾਂਦਾ।
ਤੇ ਫਿਰ ਫਿਟਨੈਸ ਦਾ ਕਿਵੇਂ ਖਿਆਲ ਰੱਖਦੇ ਹੋ? Because ਮਿੱਠਾ
ਮੈਂ ਛੱਡੀ ਹੋਈ ਜੀ, ਮੈਂ ਤਾਂ ਦੱਸਿਆ ਕਿ ਮਿੱਠਾ ਇਸੇ ਕਰਕੇ ਛੱਡਿਆ, ਫਿਟਨੈਸ ਕਰਕੇ ਛੱਡਿਆ ਹੋਇਆ।
ਠੀਕ ਹੈ। ਤੇ ਐਕਸਰਸਾਈਜ਼ ਬਾਰੇ ਕੀ, ਐਕਸਰਸਾਈਜ਼ ਰੋਜ਼ ਦਾ ਤੁਹਾਡਾ ਰੂਟੀਨ ਕੀ ਰਹਿੰਦਾ?
ਰੋਜ਼ ਦੇਖੋ ਜੀ ਐਕਸਰਸਾਈਜ਼ ਤਾਂ ਆਲਮੋਸਟ ਹੈ six days a week definitely ਹੈਗੀ ਹੈਗੀ ਆ। ਸੋ ਅੱਜ ਵੀ ਹੁਣ ਆਫਟਰ ਕਾਨਫਰੰਸ ਸਿੱਧੀ ਜਿਮ ਹੀ ਆ, ਤੇ ਰੈਗੂਲਰ ਚੱਲਦੀ ਰਹਿੰਦੀ ਐਕਸਰਸਾਈਜ਼ ਜੀ। ਉਸ ਤੋਂ ਬਿਨਾਂ ਹੁਣ ਥੋੜ੍ਹੀ ਡਾਈਟ ਜ਼ਿਆਦਾ ਸੈੱਟ ਕੀਤੀ ਹੋਈ ਆ, ਕਿਉਂਕਿ ਇੱਕ ਦੋ ਫਿਲਮ ਮੈਂ ਅੱਗੇ ਇੱਕ ਐਕਸ਼ਨ ਫਿਲਮ ਕਰਨ ਦੀ ਪਲਾਨ ਕਰ ਰਿਹਾ, ਸੋ ਉਹਦੇ ਲਈ ਥੋੜ੍ਹਾ ਜ਼ਿਆਦਾ ਫਿਟ ਚਾਹੀਦਾ।
ਫਿਲਮਾਂ ਬਾਰੇ ਵੀ ਗੱਲ ਕਰਾਂਗੇ, ਤੁਸੀਂ ਘੱਟੋ ਘੱਟ ਸੈਲਡ ਤਾਂ ਚੱਕ ਲਓ। ਗਿੱਪੀ ਦੇ ਫਿਲਮਾਂ ਦੀ ਗੱਲ ਕਰੀਏ, ਡਬਲ ਦੀ ਟਰਬਲ ਨਹੀਂ, ਮਤਲਬ ਡਬਲ ਦੀ ਸਕਸੈਸ ਹੋ ਗਿਆ। ਇੰਨੀ ਫਿਲਮ ਨੇ ਚੰਗੀ ਕਮਾਈ ਕੀਤੀ ਹੈ ਤੇ ਇੰਨੀ ਸਕਸੈਸਫੁਲ ਹੋ ਰਹੀ ਹੈ। ਕੀ ਤੁਹਾਨੂੰ ਲੱਗਦਾ ਹੈ ਸਕਸੈਸ ਫਾਰਮੂਲਾ ਕੀ ਰਿਹਾ ਫਿਲਮ ਦਾ?
ਤਾਂ ਦੇਖੋ, ਸਕਸੈਸ ਫਾਰਮੂਲਾ ਕੋਈ ਨਹੀਂ ਹੁੰਦਾ ਜੀ, ਕਿਉਂਕਿ ਫਿਲਮ ਜਦੋਂ ਕੋਈ ਵੀ ਬਣਾਉਂਦਾ ਨਾ, ਹਰ ਬੰਦਾ ਸੋਚ ਕੇ ਇਹ ਬਣਾਉਂਦਾ ਕਿ ਫਿਲਮ ਅੱਛੀ ਬਣੇ। ਫਿਲਮ ਅੱਛੀ ਹੈ ਨਹੀਂ ਅੱਛੀ, ਇਹ ਲੋਕ ਹੀ ਦੱਸਦੇ ਨੇ। ਸੋ ਅਸੀਂ ਫਿਲਮ ਦੇਖ ਲਈ ਸੀਗੀ ਥਰਸਡੇ ਨੂੰ, ਮੈਂ ਤਾਂ ਉਦੋਂ ਪਹਿਲਾਂ ਹੀ ਦੇਖ ਲਈ ਸੀ। ਥਰਸਡੇ ਨੂੰ ਲੋਕਾਂ ਨੂੰ ਦੇਖਿਆ ਕਿ ਉਹ ਕਿੰਨਾ ਕੁ ਇੰਜੋਏ ਕਰ ਰਹੇ ਨੇ, ਲੋਕ ਹੱਸੇ, ਕਲੈਪਿੰਗ ਕੀਤੀ, ਬੜੇ ਖੁਸ਼ ਹੋਏ। ਧਰਮ ਜੀ ਮੈਨੂੰ ਕਹਿੰਦੇ ਕਹਿੰਦੇ ਯਾਰ ਇਹ ਸੱਚੀ ਹੱਸ ਰਹੇ ਨੇ ਜਾਂ ਸਾਲੇ ਆਪਣੇ ਕਰਕੇ ਹੱਸੀ ਜਾਂਦੇ ਨੇ? ਮੈਂ ਕਿਹਾ ਨਹੀਂ ਭਾਜੀ, ਮੈਨੂੰ ਲੱਗਦਾ ਹੱਸ ਹੀ ਰਹੇ ਨੇ। ਮੈਂ ਕਿਹਾ ਇੰਨਾ ਜ਼ਬਰਦਸਤੀ ਇੰਨਾ ਹੱਸਣਾ ਤਾਂ ਔਖਾ ਹੈ। ਸੋ ਨੈਕਸਟ ਡੇ ਫਰਾਈਡੇ ਨੂੰ ਜਦੋਂ ਫਿਲਮ ਰਿਲੀਜ਼ ਹੋਈ ਤਾਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਫਲਾਣੇ ਨਿਊਜ਼ਪੇਪਰ ਨੇ ਇੰਨੇ ਸਟਾਰ ਦਿੱਤੇ ਨੇ, ਇੰਨੇ ਦਿੱਤੇ, ਉਹਨੇ ਐਂ ਕੀਤਾ, ਉਹਨੇ ਉਹ। ਸੋ ਇੱਕ ਹੌਸਲਾ ਖੁੱਲ੍ਹ ਜਾਂਦਾ ਥੋੜ੍ਹਾ ਜਿਹਾ। ਉਸ ਤੋਂ ਬਿਨਾਂ ਸਕਸੈਸ ਫਾਰਮੂਲਾ ਤਾਂ ਇਹੀ ਹੁੰਦਾ ਕਿ ਤੁਸੀਂ ਆਪਣਾ ਮਿਹਨਤ ਨਾਲ ਕੰਮ ਕਰੋ ਜੀ, ਉਹ ਅਸੀਂ ਕਰੇ ਰਹੇ ਹਾਂ। ਸੋ ਟੀਮ ਵਰਕ ਹੁੰਦਾ ਵਾ। ਇਸ ਫਿਲਮ ਦੇ ਵਿੱਚ ਕਾਫੀ ਚੀਜ਼ਾਂ ਵਧੀਆ ਸੀਗੀਆਂ। ਧਰਮ ਭਾਜੀ ਸੀਗੇ ਪਹਿਲੀ ਵਾਰੀ, ਉਸ ਤੋਂ ਬਿਨਾਂ ਸੁਭਾਸ਼ ਘਈ ਜੀ ਦੀ ਪਹਿਲੀ ਫਿਲਮ ਸੀਗੀ। ਸੋ ਸਾਰੀਆਂ ਚੀਜ਼ਾਂ ਅੱਛੀਆਂ ਸੀਗੀਆਂ, ਸੋ ਫਿਲਮ ਵਰਕ ਕੀਤੀ ਜੀ।
ਤੁਹਾਨੂੰ ਲੱਗਦਾ ਉਹ ਜਿਹੜਾ ਬਾਲੀਵੁੱਡ ਫੈਕਟਰ ਵੀ ਸੀ, ਨਾਲੇ ਧਰਮਿੰਦਰ ਡਬਲ ਰੋਲ 'ਚ, ਉਹਨੇ ਵੀ ਬਹੁਤ ਆਡੀਅੰਸ ਨੂੰ ਖਿੱਚਿਆ ਤੇ ਉਹ ਵੀ ਬਹੁਤ, because ਜਦ ਆਪਾਂ ਰਿਵਿਊ ਲੈਣ ਗਏ ਸੀ ਲੋਕਾਂ ਦਾ, ਉਹਨਾਂ ਨੇ ਕਿਹਾ ਕਿ ਧਰਮ ਜੀ ਦਾ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ ਇੰਨੇ ਟਾਈਮ ਬਾਅਦ ਵੇਖ।
ਬਿਲਕੁਲ ਜੀ, ਐਕਚੁਅਲੀ ਕੀ ਹੈ ਕਿ ਬਾਲੀਵੁੱਡ ਫੈਕਟਰ ਨਹੀਂ ਹੈ, ਧਰਮ ਜੀ ਫੈਕਟਰ ਹੀ ਹੈ, ਕਿਉਂਕਿ ਧਰਮ ਜੀ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਬਾਲੀਵੁੱਡ ਤੋਂ ਆਏ ਨੇ ਫਿਲਮ ਤਾਂ ਚੱਲੀ ਹੈ ਨਾ। ਧਰਮ ਜੀ ਨੂੰ ਲੋਕੀ ਵੈਸੇ ਹੀ ਆਪਣਾ ਸਮਝਦੇ ਨੇ, ਪੰਜਾਬ ਵਾਲਿਆਂ ਨੂੰ ਬੜੀ ਖੁਸ਼ੀ ਸੀਗੀ ਕਿ ਧਰਮ ਜੀ ਆਏ ਨੇ। ਸੋ ਉਸ ਚੀਜ਼ ਦਾ ਬਹੁਤ ਫਰਕ ਸੀਗਾ। ਬਾਕੀ ਇਹ ਕਿਉਂਕਿ ਬਾਲੀਵੁੱਡ ਤੋਂ ਹੋਰ ਵੀ ਸਟਾਰ ਬਹੁਤ ਆਉਂਦੇ ਨੇ, ਬਟ ਲੋਕੀ ਕਈ ਵਾਰੀ ਇੰਨਾ ਐਪਰੀਸ਼ੀਏਟ ਨਹੀਂ ਕਰਦੇ ਹੈਗੇ। ਸੋ ਧਰਮ ਜੀ ਨੂੰ ਤਾਂ ਲੋਕਾਂ ਦਾ ਆਪਣਾਪਨ ਮੰਨਦੇ ਨੇ, ਆਪਣਾ ਮੰਨਦੇ ਨੇ। ਸੋ ਇਸ ਕਰਕੇ ਸੀਗਾ ਡੈਫੀਨਿਟਲੀ ਧਰਮ ਜੀ ਦਾ ਇੱਕ ਬਹੁਤ ਵੱਡਾ ਪਲੱਸ ਪੁਆਇੰਟ ਸੀਗਾ, ਜਿਹੜਾ ਸਾਨੂੰ ਲੱਗਦਾ ਕਿ ਵਰਕ ਵੀ ਕੀਤਾ ਔਰ ਲੋਕਾਂ ਨੇ ਫਿਲਮ ਤੋਂ ਬਾਅਦ ਲੋਕਾਂ ਨੇ ਧਰਮ ਜੀ ਨੂੰ ਬੜਾ ਉਸ ਚੀਜ਼ ਨੂੰ ਕੀਤਾ ਕਿ ਯਾਰ ਉਹਨਾਂ ਦਾ ਰੋਲ ਬੜਾ ਅੱਛਾ ਲੱਗਿਆ ਸਾਨੂੰ।
ਤੇ ਫਿਲਮ ਦੀ ਕਲੈਕਸ਼ਨਸ ਬਾਰੇ ਕੀ ਕਹੋਗੇ ਗਿੱਪੀ? Because ਕਿਤੇ ਵੀ ਐਗਜ਼ੈਕਟ ਅਮਾਉਂਟ ਸਾਨੂੰ ਪਤਾ ਨਹੀਂ ਲੱਗ ਰਿਹਾ ਹੁਣ ਤੱਕ, because second week ਸ਼ੁਰੂ ਹੋ ਗਿਆ। ਹਾਂਜੀ, ਤਾਂ ਕਲੈਕਸ਼ਨਸ ਕਿੰਨੀਆਂ ਹੋ ਗਈਆਂ?
ਨਾ ਮੈਨੂੰ ਪਤਾ ਜੀ, ਫਰਾਈਡੇ ਤੱਕ ਅਪਰੋਕਸੀਮੇਟਲੀ ਜਿਹੜੀ ਸੀਗੀ ਵਰਲਡ ਵਾਈਡ ਸੀਗੀ ਅਪਰੋਕਸੀਮੇਟਲੀ ਉਹਨਾਂ ਨੇ ਪਾਈ ਸੀਗੀ ਕਿ ਨੌ ਕਰੋੜ ਦੇ ਆਸ-ਪਾਸ ਸੀ, ਕਿਉਂਕਿ ਫਿਲਮ ਨਾ ਓਵਰ ਓਵਰਸੀਜ਼ ਦੇ ਵਿੱਚ ਬਹੁਤ ਜ਼ਿਆਦਾ ਜਗ੍ਹਾ ਤੇ ਰਿਲੀਜ਼ ਹੋਈ ਆ, ਕਿਉਂਕਿ ਪਹਿਲਾਂ ਫਿਲਮ ਘੱਟ ਰਿਲੀਜ਼ ਹੁੰਦੀ ਸੀਗੀ, ਜਿਵੇਂ ਤੰਜ਼ਾਨੀਆ ਹੋ ਗਈ, ਮਲੇਸ਼ੀਆ ਹੋ ਗਈ, ਅਫਰੀਕਾ ਹੈ ਨਾ, ਅਤੇ ਉੱਧਰ ਪਾਕਿਸਤਾਨ, ਪਾਕਿਸਤਾਨ ਦੇ ਨਾਲ ਯੂਰਪ ਦੇ ਬੜੇ ਕੰਟਰੀ ਸੀਗੇ ਇੱਦਾਂ ਦੇ ਜਿੱਥੇ ਫਿਲਮ ਰਿਲੀਜ਼ ਹੋਈ। ਕਿਉਂਕਿ ਜਦੋਂ ਮੇਰੇ ਕੋਲ ਲਿਸਟ ਹੀ ਆਈ ਸੀ, ਉਹ ਬਹੁਤ ਵੱਡੀ ਲਿਸਟ ਸੀਗੀ। ਸੋ ਉੱਥੋਂ ਫਿਰ ਜਦੋਂ ਆਪਾਂ ਟੋਟਲ ਕਲੈਕਸ਼ਨ ਇਕੱਠੀ ਕਰਨ ਲੱਗਦੇ ਹਾਂ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰੀ ਪ੍ਰੋਪਰ ਅਪਡੇਟ ਵੀ ਨਹੀਂ ਹੁੰਦਾ ਹੈਗਾ, ਕਈਆਂ ਦੀ ਲੇਟ ਆਉਂਦੀ ਆ।
ਸੋ ਮੈਨੂੰ ਲੱਗਦਾ ਕਿ ਫਿਲਮਾਂ ਜਿਵੇਂ ਪੁਰਾਣੀਆਂ ਫਿਲਮਾਂ ਵਰਕ ਕੀਤੀਆਂ, ਜੇਮਸ ਬੌਂਡ ਜਾਂ ਉਹ ਫਿਲਮ ਉਹਨਾਂ ਤੋਂ ਬੈਟਰ ਹੀ ਚੱਲ ਰਹੀ ਆ। ਸੋ ਹੋਪ ਸੋ ਕਿ ਅੱਗੇ ਇਦਾਂ ਹੀ ਸਸਟੇਨ ਕਰੂਗੀ ਜੀ।
ਤੇ ਤੁਸੀਂ ਵੀ ਖੂਬ ਤਰੱਕੀ ਕਰ ਰਹੇ ਹੋ, ਤਾਂ ਤਾਂ ਜਿਵੇਂ ਬਾਲੀਵੁੱਡ 'ਚ ਹੁੰਦਾ ਹੈ ਕਿ ਜਦ ਫਿਲਮ ਵਧੀਆ ਕੰਮ ਕਰਦੀ ਹੈ ਤਾਂ ਬਾਲੀਵੁੱਡ ਸਟਾਰ ਵੀ ਆਪਣਾ ਰੇਟ ਵਧਾ ਦਿੰਦਾ, ਤਾਂ ਤੁਸੀਂ ਵੀ ਹੁਣ
ਆ ਦੇਖੋ ਜੀ, ਡੈਫੀਨਿਟਲੀ ਇਸ ਚੀਜ਼ ਦਾ ਫਰਕ ਤਾਂ ਪੈਂਦਾ ਵਾ, ਬਟ ਅਸੀਂ ਕੀ ਆ ਕਿ ਅਸੀਂ ਮੋਰ ਓਵਰ ਇਸ ਚੀਜ਼ ਦੇ ਉੱਤੇ ਫੋਕਸ ਕਰਨ ਲੱਗੇ ਹੋਏ ਆ ਕਿ ਸਾਡਾ ਰੇਟ ਵਧਣ ਨਾਲੋਂ ਥੋੜੀ ਫਿਲਮ ਬੈਟਰ ਬਣਾਈ ਜਾਵੇ, ਕਿਉਂਕਿ ਪਿਛਲੀਆਂ ਜਿੰਨੀਆਂ ਵੀ ਫਿਲਮਾਂ ਬਣੀਆਂ ਨੇ ਹਰ ਵਾਰੀ ਸਾਡਾ ਟਾਰਗੇਟ ਹੁੰਦਾ। ਮੈਂ ਅੱਗੇ ਇੱਕ ਦੋ ਫਿਲਮਾਂ ਪਲਾਨ ਕਰ ਰਿਹਾ ਵਾਂ ਕਿ ਮੈਨੂੰ ਲੱਗਦਾ ਕਿ ਯਾਰ ਉਹ ਫਿਲਮਾਂ ਬਹੁਤ ਹੀ ਐਕਸਟਰਾ ਆਰਡੀਨਰੀ ਬਣਨ ਕਿ ਹਿੰਦੀ ਵਾਲੇ ਦੇਖ ਕੇ ਕਹਿਣ ਕਿ ਯਾਰ, ਕਿਉਂਕਿ ਜਿਵੇਂ ਹੁਣ ਸੀਗੀ ਡਬਲ ਦੀ ਟਰਬਲ, ਇਹਦਾ ਇੱਕ ਕੰਟੈਂਟ ਓਰੀਐਂਟਡ ਫਿਲਮ ਸੀਗੀ, ਹੈ ਨਾ, ਜਸਟ ਕਾਮੇਡੀ, ਹੈ ਨਾ, ਕਿ ਅਸੀਂ ਸਾਡਾ ਹੋਰ ਕੋਈ ਮਕਸਦ ਨਹੀਂ ਸੀ। ਇਸ ਤੋਂ ਪਹਿਲਾਂ ਸੀ ਜੇਮਸ ਬੌਂਡ। ਜੇਮਸ ਬੌਂਡ ਦੇ ਵਿੱਚ ਅਸੀਂ ਦਿਖਾਇਆ ਕਿ ਯਾਰ ਅਸੀਂ ਟਰੀਟਮੈਂਟ ਵਾਲੀ ਫਿਲਮ ਵੀ ਬਣਾ ਸਕਦੇ ਹਾਂ, ਹੈ ਨਾ, ਕਿ ਕਿੱਦਾਂ ਕਿੱਦਾਂ ਐਂਗਲ ਲਾਉਣੇ ਨੇ, ਕੀ ਕਰਨਾ ਕਿੱਦਾਂ ਨਹੀਂ, ਉਹ ਸਾਨੂੰ ਪਤਾ ਹੈ, ਹੈ ਨਾ।
ਉਹਨੂੰ ਬਹੁਤ ਪਸੰਦ ਵੀ ਕੀਤਾ ਗਿਆ, ਬਹੁਤ ਡਿਫਰੈਂਟ ਲੱਗੀ ਲੋਕਾਂ ਨੂੰ।
ਹੁਣ ਨੈਕਸਟ ਵੀ ਸਾਡਾ ਇੱਕ ਦੋ ਚੀਜ਼ਾਂ ਤੇ ਇਦਾਂ ਦਾ ਟਾਰਗੇਟ ਹੈਗਾ ਕਿ ਅਸੀਂ ਥੋੜੇ ਇਦਾਂ ਦੇ ਕਨਸੈਪਟ ਲੈ ਕੇ ਫਿਲਮ ਬਣਾਈਏ ਕਿ ਲੋਕੀ ਕਹਿਣ ਕਿ ਯਾਰ ਪੰਜਾਬੀ 'ਚ ਇਹ ਚੀਜ਼ ਅਟੈਂਪਟ ਹੋ ਸਕਦੀ ਆ। ਸੋ ਹੋਪ ਸੋ ਕਿ ਉੱਦਾਂ ਦੀ ਚੀਜ਼ ਮੈਨੂੰ ਲੱਗਦਾ ਵਰਕ ਕਰਨੀ ਚਾਹੀਦੀ ਹੈ ਤੇ ਅਸੀਂ ਉਹਦੇ ਤੇ ਫੋਕਸ ਕਰ ਰਹੇ ਹਾਂ ਜੀ।
ਤੇ ਬਾਲੀਵੁੱਡ ਬਾਰੇ ਗੱਲ ਕਰੀਏ, ਹੁਣ ਤੁਸੀਂ ਸੈਕਿੰਡ ਹੈਂਡ ਹਸਬੈਂਡ ਬਣ ਗਏ ਹੋ ਡਬਲ ਦੀ ਟਰਬਲ ਕਰਕੇ, ਤਾਂ ਉਹ ਕਿੱਦਾਂ ਦਾ ਤੁਹਾਡੀ ਸ਼ੂਟ ਸ਼ੁਰੂ ਹੋ ਗਈ ਹੈ?
ਨਹੀਂ ਜੀ, ਸ਼ੂਟ ਹੈਗੀ ਹੈ ਜੀ ਫਿਫਟੀਨਥ ਜਾਂ ਸਿਕਸਟੀਨ ਤੋਂ ਸਟਾਰਟ ਹੈ ਜੀ ਅਪਰੋਕਸੀਮੇਟਲੀ ਮੈਨੂੰ, ਕਿਉਂਕਿ ਮੈਂ ਸਤਾਰਾਂ ਅਠਾਰਾਂ ਤੋਂ ਫਲੋਰ ਤੇ ਰਹਿਣਾ ਵਾ। ਸੋ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਸਟਾਰਟ ਹੋ ਜੂਗੀ ਤੇ ਬਸ ਤਿਆਰੀਆਂ ਨੇ ਜੀ ਉਹਦੀਆਂ, ਤੇ ਆਲਮੋਸਟ ਇੱਕ ਵਧੀਆ ਫਿਲਮ ਆ ਮੈਨੂੰ ਲੱਗਦਾ, ਕਿਉਂਕਿ ਬੜੀਆਂ ਫਿਲਮਾਂ ਮੇਰੇ ਕੋਲ ਆਈਆਂ ਬਾਲੀਵੁੱਡ ਦੀਆਂ, ਮੈਂ ਨਹੀਂ ਕੀਤੀਆਂ ਇਸ ਚੱਕਰ 'ਚ ਕਿ ਜੇ ਮੈਂ ਪਹਿਲੀ ਕੋਈ ਫਿਲਮ ਕਰਾਂ ਐਟਲੀਸਟ ਲੋਕ ਐਪਰੀਸ਼ੀਏਟ ਤਾਂ ਕਰਨਗੇ ਯਾਰ ਗਿੱਪੀ ਨੇ ਕੋਈ ਆ ਕੇ ਹਿੰਦੀ 'ਚ ਕੰਮ ਕੀਤਾ ਸੀਗਾ ਤੇ ਸਾਨੂੰ ਪੰਜਾਬੀਆਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਇੱਦਾਂ ਦਾ ਕੰਮ ਸੀ। ਸੋ ਪੰਜਾਬੀ ਬੈਕਡ੍ਰੌਪ ਦੇ ਉੱਤੇ ਫਿਲਮ ਹੈ, ਬਟ I think so ਕਿ ਇੱਦਾਂ ਦਾ ਜਿਹੜਾ ਕਨਸੈਪਟ ਆ ਕਦੇ ਅਟੈਂਪਟ ਨਹੀਂ ਹੋਇਆ, ਲੋਕਾਂ ਨੂੰ ਵਧੀਆ ਲੱਗੂ।
ਤੁਹਾਨੂੰ ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ? Because ਇੱਥੇ ਤਾਂ ਤੁਸੀਂ ਪੰਜਾਬੀ ਆਪਣੀ ਲੈਂਗੁਏਜ 'ਚ ਬੋਲਦੇ ਹੋ, ਆਪਣਾ ਕਰਦੇ ਹੋ, ਤਾਂ ਉਹ ਤਾਂ ਹਲੋ ਚਲੋ ਤੁਹਾਨੂੰ ਪਤਾ ਲੱਗੂਗਾ ਸ਼ੂਟਿੰਗ ਵੇਲੇ।
ਹਾਂ ਨਹੀਂ, ਕੁਝ ਮੈਨੂੰ ਲੱਗਦਾ ਕਿ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਬੇਸਿਕਲੀ ਜਿਹੜਾ ਇਹ ਮੁੰਡਾ ਵਾ ਜਿਹੜਾ ਫਿਲਮ ਦੇ ਵਿੱਚ ਮੇਰਾ ਕਿਰਦਾਰ ਹੈ ਉਹ ਟਿਪੀਕਲ ਪੰਜਾਬੀ ਹੈ ਤੇ ਉਹ ਜਦੋਂ ਬੋਲਦਾ ਵੀ ਹੈ ਉਹ ਪੰਜਾਬੀ ਹਿੰਦੀ ਮਿਕਸ ਹੀ ਬੋਲਦਾ ਹੈ, ਕਿਤੇ ਕਿਤੇ ਪੰਜਾਬੀ ਬੋਲ ਜਾਂਦਾ ਹੈ, ਕਿਤੇ ਕਿਤੇ ਹਿੰਦੀ ਬੋਲਦਾ ਹੈ, ਹੈ ਨਾ। ਸੋ ਜਦੋਂ ਪ੍ਰੋਪਰ ਹਿੰਦੀ ਬੰਦਿਆਂ ਨਾਲ ਤਾਂ ਉਹ ਹਿੰਦੀ ਬੋਲਦਾ ਹੈ, ਵਿੱਚ ਕਈ ਕਿਰਦਾਰ ਇੱਦਾਂ ਦੇ ਘੁੰਮ ਰਹੇ ਨੇ ਜਿਹੜੇ ਪੰਜਾਬੀ ਟੋਨ ਦੇ ਨੇ, ਹੈ ਨਾ। ਜਿੱਦਾਂ ਆਪਾਂ ਕਈ ਫਿਲਮਾਂ ਸੀ ਜਿਵੇਂ ਇਵਨ ਵਿੱਕੀ ਡੋਨਰ 'ਚ ਦੇਖੋ ਕਿੰਨੀ ਪੰਜਾਬੀ ਯੂਜ਼ ਕੀਤੀ ਹੋਈ ਹੈ, ਹੈ ਨਾ। ਸੋ ਉਵੇਂ ਸਾਡੀ ਫਿਲਮ ਦੇ ਵਿੱਚ ਵੀ ਅਲੱਗ-ਅਲੱਗ ਚੀਜ਼ਾਂ ਹੈਗੀਆਂ।
ਇੱਦਾਂ ਤਾਂ ਨਹੀਂ ਕਿ ਬਾਲੀਵੁੱਡ ਜਾ ਕੇ ਹੁਣ ਤੁਸੀਂ ਪੰਜਾਬ ਨੂੰ ਭੁੱਲ ਜਾਓਗੇ?
ਨਹੀਂ ਨਹੀਂ ਬਿਲਕੁਲ ਨਹੀਂ ਜੀ, ਕਿਉਂਕਿ ਮੈਂ ਅਪਰੋਕਸੀਮੇਟਲੀ ਮੈਂ ਅਗਰ ਦੱਸਾਂ ਸਹੀ ਗੱਲ ਤਾਂ ਮੇਰੀਆਂ ਦਸ ਬਾਰਾਂ ਫਿਲਮਾਂ ਲਾਈਨਡ ਅਪ ਨੇ, ਜਿਨ੍ਹਾਂ ਦੇ ਵਿੱਚ ਮੈਂ ਟਾਰਗੇਟ ਕੀਤਾ ਹੋਇਆ ਜੀ ਚਾਰ ਪੰਜ ਹਿੰਦੀ ਨੇ, ਚਾਰ ਪੰਜ ਪੰਜਾਬੀ ਨੇ। ਸੋ ਮੈਂ ਇੱਦਾਂ ਹੀ ਸ਼ੂਟ ਕਰ ਰਿਹਾ, ਹਿੰਦੀ ਪੰਜਾਬੀ ਹਿੰਦੀ ਪੰਜਾਬੀ ਹਿੰਦੀ ਪੰਜਾਬੀ, ਹੈ ਨਾ। ਸੋ ਮੇਰਾ ਟਾਰਗੇਟ ਹੈ ਕਿ ਐਟਲੀਸਟ ਇੱਕ ਤੋਂ ਦੋ ਪੰਜਾਬੀ ਫਿਲਮਾਂ ਤਾਂ ਈਅਰ ਦੇ ਵਿੱਚ ਹੰਡਰਡ ਪਰਸੈਂਟ ਆਉਣਗੀਆਂ, ਹਿੰਦੀ ਭਾਵੇਂ ਇੱਕ ਆਵੇ ਭਾਵੇਂ ਨਾ ਆਵੇ। ਸੋ ਫਿਲਹਾਲ ਅਸੀਂ ਇਸ ਚੀਜ਼ ਉੱਤੇ ਫੋਕਸ ਕਰ ਰਹੇ ਹਾਂ, ਟਾਰਗੇਟ ਸਾਡਾ ਇਹੀ ਹੈ। ਬਟ ਐਂ ਆ ਵੀ ਇੱਕ ਉਹਦੇ ਨਾਲ ਕੀ ਹੁੰਦਾ, ਮੈਨੂੰ ਲੱਗਦਾ ਕਿ ਜੇ ਮੇਰੀ ਹਿੰਦੀ ਫਿਲਮ ਆਊਗੀ ਤੇ ਵਰਕ ਕਰੂਗੀ ਤੇ ਉਸ ਤੋਂ ਬਾਅਦ ਮੇਰੀ ਪੰਜਾਬੀ ਆਊ ਤਾਂ ਮੈਨੂੰ ਲੱਗਦਾ ਪੰਜਾਬੀ ਦਾ ਵੀ ਬਿਜ਼ਨਸ ਅਪ ਹੋਊਗਾ, ਕਿਉਂਕਿ ਆਪਾਂ ਇੰਟਾਇਰ ਇੰਡੀਆ ਦੇ ਵਿੱਚ ਫਿਲਮ ਰਿਲੀਜ਼ ਹੁੰਦੀ ਆ, ਬਹੁਤ ਜ਼ਿਆਦਾ ਸਕਰੀਨਾਂ ਮਿਲਦੀਆਂ ਹਿੰਦੀ ਫਿਲਮ ਲਈ। ਸੋ ਜੇ ਇੱਕ ਵਾਰੀ ਮੈਂ ਉਹ ਸਾਰੇ ਜਗ੍ਹਾ ਤੇ ਮੇਰਾ ਫਿਲਮ ਚੱਲੀ ਹੋਊਗੀ ਤਾਂ ਮੇਰੀ ਪੰਜਾਬੀ ਫਿਲਮ ਨੂੰ ਥੋੜ੍ਹਾ ਬੈਨੀਫਿਟ ਹੈ,
ਤੁਹਾਡੀ ਸਕਰੀਨ ਪ੍ਰੈਜ਼ੈਂਸ ਨਾਲ ਪੰਜਾਬੀ ਸਿਨੇਮਾ ਨੂੰ ਵੀ ਹੁੰਗਾਰਾ ਮਿਲੂ।
ਡੈਫੀਨੇਟਲੀ ਉਸ ਚੀਜ਼ ਦਾ ਫਰਕ ਪੈਂਦਾ ਜੀ।
ਤੇ ਤੁਹਾਡਾ ਤੁਹਾਡਾ ਇੱਕ ਗਾਣਾ ਰਿਲੀਜ਼ ਹੋਣ ਵਾਲਾ ਹੁਣ, ਉਸ ਬਾਰੇ ਦੱਸੋ, ਫੋਟੋ। ਹਾਂਜੀ,
ਉਹ ਬਿਲਕੁਲ ਜੀ, ਅੱਜ ਹੀ ਉਹਦਾ ਚਾਰ ਵਜੇ ਟੀਜ਼ਰ ਅਸੀਂ ਕਰਨਾ ਰਿਲੀਜ਼ ਤੇ ਦਸ ਤਰੀਕ ਨੂੰ ਗਾਣਾ ਰਿਲੀਜ਼ ਕਰ ਰਹੇ ਹਾਂ ਜੀ ਸਵੇਰੇ ਦਸ ਵਜੇ, ਕਿਉਂਕਿ ਬੜੀ ਦੇਰ ਹੋ ਗਈ ਸੀ ਜੀ, ਗਾਣੇ ਕਈ ਆਏ ਬਟ ਥੋੜ੍ਹੇ ਜ਼ਿਆਦਾ ਕਈ ਸਟਾਈਲਿਸ਼ ਗਾਣੇ ਸੀਗੇ। ਬੜੀ ਦੇਰ ਬਾਅਦ
ਜਿਵੇਂ ਪਹਿਲਾਂ ਹੈਲੋ ਹੈਲੋ, ਫਿਰ ਸ਼ਟ ਅਪ।
ਇਹ ਬੜੀ ਦੇਰ ਬਾਅਦ ਦੇਸੀ ਟ੍ਰੈਡੀਸ਼ਨਲ ਗਾਣਾ ਹੈ। ਸੋ ਦੇਸੀ ਵੀ ਮੈਨੂੰ ਲੱਗਦਾ ਕਿ ਟੂ ਮੱਚ ਦੇਸੀ ਹੈ, ਮੈਂ ਇੰਨਾ ਦੇਸੀ ਨਹੀਂ ਗਾਇਆ ਕਦੇ। ਸੋ ਵੀਡੀਓ ਵੀਡੀਓ ਵੀ ਉੱਦਾਂ ਦਾ, ਮੇਰੀ ਜਰਨੀ ਦਾ ਵੀਡੀਓ ਹੈ ਬੇਸਿਕਲੀ ਇਹ, ਕਿ ਕਦੋਂ ਮੈਂ ਕਿਵੇਂ ਗਾਉਣਾ ਸਿੱਖਿਆ, ਕਿਵੇਂ ਮੈਂ ਸਟਾਰ ਬਣਿਆ, ਕੀ ਚੀਜ਼ਾਂ ਨੇ। ਵੀਡੀਓ 'ਚ ਵੀ ਉਹ ਚੀਜ਼ਾਂ ਅਸੀਂ ਥੋੜ੍ਹੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਲੱਗਦਾ ਵਧੀਆ ਲੱਗੂ ਸਾਰਿਆਂ ਨੂੰ।
ਠੀਕ ਹੈ, ਫਿਰ ਹੁਣ I think ਤੁਸੀਂ ਲੰਚ ਤੇ ਕਨਸੈਂਟਰੇਟ ਕਰੋ, ਗੱਲਾਂ ਬਹੁਤ ਹੋ ਗਈਆਂ। ਤੇ ਜਾਂਦੇ ਜਾਂਦੇ ਡਬਲ ਦੀ ਟਰਬਲ ਦਾ ਇੱਕ ਡਾਇਲੌਗ ਹੋ ਜਾਏ ਤੁਹਾਡਾ ਫੇਵਰਿਟ।
ਹਾਂ, ਡਬਲ ਦੀ ਟਰਬਲ ਦੇ ਮੇਰੇ ਤਾਂ ਬੜੇ ਫੇਵਰੇਟ ਡਾਇਲੋਗ ਨੇ ਜੀ। ਇਹ ਤਾਂ ਪਤਾ ਸੀ ਵੀ ਦੁਨੀਆ ਖਤਮ ਹੋਣ ਵਾਲੀ ਹੈ, ਪਰ ਇੱਦਾਂ ਪਾਗਲ ਹੋ ਕੇ ਖਤਮ ਹੋਊ ਇਹ ਨਹੀਂ ਸੀ ਪਤਾ।
ਇਹ ਸਾਨੂੰ ਵੀ ਨਹੀਂ ਸੀ ਪਤਾ ਕਿ ਹੁਣ ਵੀ ਇੰਨਾ ਕੁਝ ਲਾਈਨਡ ਅਪ ਹੈ ਗਿੱਪੀ ਲਈ, ਤੇ ਹੁਣ ਇਹ ਲੰਚ ਇੰਜੋਏ ਕਰਨਗੇ। ਗਿੱਪੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you ਜੀ। ਚੱਕ ਦੇ ਵੱਟ, ਚੱਕ ਦੇ ਵੱਟ, ਚੱਕ ਦੇ ਵੱਟ।
ਅੰਗਰੇਜ਼ੀ ਬੀਟ।
ਤੇਰਾਂ ਚੌਦਾਂ ਸਾਲ ਹੋ ਚੱਲੇ ਜੀ, ਹੁਣ ਤਾਂ ਖਾਧਾ ਹੀ ਆ।